ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਤੀ ਪਿਆਰੇ ਤੇ ਮਹਾਨ ਵਿਚਾਰ ਤੇ ਗੱਲ ਕਰਾਂਗੇ, ਸਮਝਾਂਗੇ, ਸਮਝਾਵਾਂਗੇ। ਹਰ ਮਨੁੱਖ ਦੇ ਮਨ ਵਿੱਚ ਅਕਸਰ ਆਉਂਦਾ ਰਹਿੰਦਾ ਹੈ ਕਿ ਰੱਬ ਕੀ ਚੀਜ਼ ਹੈ, ਕਿੱਥੇ ਰਹਿੰਦਾ ਤੇ ਕਿੱਥੇ ਹੀ ਬੈਠ ਕੇ ਉਹ ਸ੍ਰਿਸ਼ਟੀ ਦੇ ਉੱਤੇ ਕੰਟਰੋਲ ਕਰ ਰਿਹਾ ਹੈ। ਜੇ ਉਹ ਸ੍ਰਿਸ਼ਟੀ ਦਾ ਮਾਲਕ ਹੈ ਤਾਂ ਕਿਵੇਂ ਕਰ ਰਿਹਾ ਹੈ, ਉਹਦੇ ਕੀ ਤਰੀਕੇ ਹਨ? ਰੱਬ ਜਿਸ ਨੂੰ ਅਸੀਂ ਸਰਬ ਸ਼ਕਤੀਮਾਨ ਕਹਿੰਦੇ ਹਾਂ, ਉਹ ਕਿਵੇਂ ਸ਼ਕਤੀਮਾਨ ਬਣ ਗਿਆ, ਕਿੱਥੋਂ ਪੈਦਾ ਹੋਇਆ, ਕਿਵੇਂ ਉਸਨੇ ਹਕੂਮਤ ਕਰ ਲਈ, ਕਿੰਨੇ ਕੁ ਆਪਣੇ ਦੁਸ਼ਮਣਾਂ ਨੂੰ ਉਸਨੇ ਢਾਹ ਲਿਆ, ਮਾਰ ਲਿਆ ਤੇ ਰਾਜ ਕਰਨ ਲੱਗ ਪਿਆ। ਇਹੋ ਜਿਹੀਆਂ ਗੱਲਾਂ ਜਦੋਂ ਅਸੀਂ ਅਧਿਆਤਮਕ ਲੋਕਾਂ ਤੋਂ, ਵਿਦਵਾਨਾਂ ਤੋਂ ਗੱਲ ਸੁਣਦੇ ਹਾਂ, ਰੱਬ ਦੇ ਬਾਰੇ ਬੜੀਆਂ ਸਿਫਤਾਂ ਸੁਣਦੇ ਹਾਂ, ਬੜਾ ਪ੍ਰਚਾਰ ਹੋ ਰਿਹਾ ਹੈ, ਪ੍ਰਭੂ ਦੇ ਗੁਣ ਵੀ ਗਾਉਂਦੇ ਰਹਿੰਦੇ ਹਾਂ। ਕੋਈ ਸਿਮਰਨ ਕਰਦਾ ਹੈ ਗੁਰਮੰਤਰ ਸ਼ਬਦ ਦਾ, ਵਾਹਿਗੁਰੂ ਦਾ, ਕੋਈ ਰਾਮ ਰਾਮ ਕਰ ਰਿਹਾ ਹੈ, ਕੋਈ ਹੋਰ ਆਪਣੇ ਤਰੀਕੇ ਨਾਲ ਉਸ ਨੂੰ ਯਾਦ ਕਰ ਰਿਹਾ ਹੈ। ਤੇ ਇਹ ਵੀ ਇੱਕ ਧਾਰਨਾ ਸਾਨੂੰ ਮਿਲਦੀ ਹੈ ਕਿ ਈਸ਼ਵਰ ਨੂੰ ਯਾਦ ਕਰਾਂਗੇ, ਉਹਦੇ ਗੁਣ ਗਾਵਾਂਗੇ ਤਾਂ ਸਾਡੇ ਔਗਣ ਦੂਰ ਹੋ ਜਾਣਗੇ, ਸਾਡੀ ਸੱਚੀ ਸਾਡੀ ਜ਼ਿੰਦਗੀ ਸੱਚੀ ਹੋ ਜਾਵੇਗੀ, ਸਾਡੇ ਸਰੀਰ ਦੇ ਰੋਗ ਵੀ ਚਲੇ ਜਾਣਗੇ, ਸੁਖਾਵੀਂ ਜ਼ਿੰਦਗੀ ਜੀਣ ਲੱਗ ਪਾਵਾਂਗੇ। ਫਿਰ ਫਿਰ ਸਵਾਲ ਉੱਠਦਾ ਹੈ, ਰੱਬ ਨਜ਼ਰ ਤਾਂ ਆਉਂਦਾ ਨਹੀਂ, ਐਵੇਂ ਅਸੀਂ ਝੱਖ ਮਾਰੀ ਜਾਂਦੇ ਹਾਂ ਸਵੇਰ ਤੋਂ ਸ਼ਾਮ ਤਾਈਂ, ਉਹਦੀ ਗੱਲ ਕਰਦੇ ਹਾਂ, ਉਹਦਾ ਸਿਮਰਨ ਕਰਦੇ ਹਾਂ, ਸਾਹਮਣੇ ਇੱਕਦਮ ਕੋਈ ਰਿਜ਼ਲਟ ਤਾਂ ਆਉਂਦਾ ਨਹੀਂ ਹੈਗਾ, ਕੁਛ ਪਤਾ ਨਹੀਂ ਲੱਗਦਾ, ਦਮ ਭੰਬਲ ਭੂਸੇ 'ਚ ਦੁਬਿਧਾ ਵਿੱਚ ਰਹਿ ਜਾਂਦੇ ਹਾਂ। ਬਿਲਕੁਲ ਠੀਕ ਹੈ ਸੰਗਤ ਜੀ, ਇਹ ਵਿਚਾਰ ਆਉਂਦਾ ਹੀ ਆਉਂਦਾ ਹੈ ਹਰ ਇੱਕ ਦੇ ਵਿੱਚ। ਕਦੀ ਕਦੀ ਥੋੜ੍ਹਾ ਆਉਂਦਾ, ਕਦੀ ਜ਼ਿਆਦਾ ਆਉਂਦਾ, ਕਦੀ ਨਹੀਂ ਵੀ ਆਉਂਦਾ ਤੇ ਕਦੀ ਰੋਜ਼ ਆਉਂਦਾ ਹੈ। ਅੱਜ ਮੈਂ ਥੋੜ੍ਹੀ ਜਿਹੀ ਗੱਲ ਆਪ ਦੇ ਨਾਲ ਸਾਂਝੀ ਕਰਦਾ ਹਾਂ। ਰੱਬ, ਈਸ਼ਵਰ, ਵਾਹਿਗੁਰੂ ਗੁਰਬਾਣੀ ਸਾਨੂੰ ਕਹਿੰਦੀ ਹੈ ਕਿ ਸਰਬ ਵਿਆਪਕ ਹੈ, ਸਰਬ ਸ਼ਕਤੀਮਾਨ ਹੈ, ਸੁਤੀ ਸੁਧ ਆਪਣੇ ਆਪ ਪੈਦਾ ਹੋਇਆ, ਪ੍ਰਗਟ ਹੋਇਆ। ਫਿਰ ਇਸ ਨੇ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ, ਜੀਵ ਜੰਤੂ ਬਣਾ ਦਿੱਤੇ, ਜੀਵਨ ਚੱਲਣਾ ਸ਼ੁਰੂ ਹੋ ਗਿਆ। ਗੱਲ ਤਾਂ ਇਸ ਤਰ੍ਹਾਂ ਹੀ ਹੈ। ਗੁਰੂ ਨਾਨਕ ਸਾਹਿਬ ਇਹੀ ਸਾਨੂੰ ਦੱਸ ਰਹੇ ਨੇ ਕਿ ਸਾਡਾ ਇਸ਼ਟ ਤੇ ਗੁਰੂ ਨਾਨਕ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਦੱਸਿਆ ਹੈ, ਅਰਬਦ ਨਰਬਦ ਤੰਦੋ ਕਾਰਾ, ਤਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਨਾ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏ ਦਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਭਾਵ ਜਦੋਂ ਕੁਛ ਵੀ ਨਹੀਂ ਸੀ ਉਦੋਂ ਵੀ ਪਰਮਾਤਮਾ ਸੀ, ਸਭ ਕੁਛ ਸ਼ੂਨਯ ਸੀ, ਸੁੰਨ ਸੀ, ਨਾ ਦਿਨ ਸੀ ਨਾ ਰਾਤ ਸੀ, ਨਾ ਅਸਮਾਨ ਸੀ, ਨਾ ਚੰਦ, ਨਾ ਤਾਰੇ, ਨਾ ਧਰਤੀਆਂ, ਨਾ ਕੁਛ ਵੀ ਨਹੀਂ ਸੀ, ਬਸ ਘੁੱਪ ਹਨੇਰਾ ਸੀ। ਤੇ ਉੱਥੋਂ ਇੱਕਦਮ ਵਾਹਿਗੁਰੂ ਜੀ ਪ੍ਰਗਟ ਹੋ ਗਏ ਤੇ ਉਹਨਾਂ ਨੇ ਆਪਣਾ ਨਾਮ ਸਤਿਨਾਮ ਦੱਸਿਆ, ਸੱਚਾ ਨਾਮ ਸੱਚ। ਫਿਰ ਉਹਨਾਂ ਨੇ ਕੀਤਾ ਪਸਾਓ, ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੋ ਤਿਤ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇੱਕ ਕਵਾਓ ਕਰਕੇ, ਇੱਕ ਵਾਕ ਦੁਆਰਾ ਹੀ ਸਾਰੀ ਸ੍ਰਿਸ਼ਟੀ ਦਾ ਰਚਨ ਕਰਤਾ। ਕਿਤਨੀ ਕਮਾਲ ਦੀ ਗੱਲ ਹੈ। ਸਾਰੀ ਸ੍ਰਿਸ਼ਟੀ ਜਿਹਦੀ ਦਾ ਕੋਈ ਅੰਤ ਨਹੀਂ ਪਾਉਂਦਾ, ਕਿਸੇ ਉਹਦੇ ਇੱਕ ਸਿਰੇ ਤੋਂ ਦੂਜੇ ਸਿਰੇ ਦਾ ਨਹੀਂ ਜਿਸਦਾ ਪਤਾ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਖਤਮ ਹੁੰਦੀ ਹੈ। ਕਿਤਨੇ ਵੱਡੀਆਂ ਵੱਡੀਆਂ ਧਰਤੀਆਂ, ਸਾਡੀ ਧਰਤੀ ਨਾਲੋਂ, ਅਰਥ ਨਾਲੋਂ ਕਈ ਹਜ਼ਾਰਾਂ ਗੁਣਾ ਵੱਡੇ ਵੱਡੇ ਧਰਤੀਆਂ ਹਨ ਜੋ ਆਸਮਾਨ ਵਿੱਚ ਲਟਕੀਆਂ ਖੜੀਆਂ ਹਨ।
ਜਿਹਦੇ ਬਾਰੇ ਗੁਰੂ ਸਾਹਿਬ ਕਹਿੰਦੇ ਹਨ ਉਹ ਇੱਕ ਸੂਤਰ ਵਿੱਚ ਬਣੀਆਂ ਹੋਈਆਂ ਹਨ। ਸਾਇੰਸ ਕਹਿੰਦੀ ਹੈ ਗ੍ਰੈਵਿਟੀ ਵਿੱਚ ਹਨ, ਸਭ ਖੜੀਆਂ ਹਨ, ਸਭ ਦੇ ਉੱਤੇ ਹਵਾ, ਪਾਣੀ, ਧੁੱਪ, ਗਰਮੀ ਤੇ ਸਪੇਸ, ਹਰ ਪਾਸੇ ਆਕਾਸ਼ ਨਜ਼ਰ ਆਉਂਦਾ ਹੈ। ਪੰਜ ਤੱਤਾਂ ਨਾਲ ਸ੍ਰਿਸ਼ਟੀ ਦੀ ਰਚਨਾ ਕਰਕੇ ਉਹਨਾਂ ਵਿੱਚ ਫਿਰ ਜਾਨ ਪਾ ਦਿੱਤੀ। ਈਸ਼ਵਰ ਨੇ ਆਪਣੀ ਜਾਨ ਪਾ ਦਿੱਤੀ, ਸੱਚ ਦੀ ਜਾਨ ਪਾ ਦਿੱਤੀ, ਤੇ ਸਾਰੀਆਂ ਧਰਤੀਆਂ ਕੰਮ ਕਰਨ ਲੱਗ ਗਈਆਂ, ਉਹ ਲਾਈਵ ਬਣ ਗਈਆਂ, ਸਭ ਚੀਜ਼ ਲਾਈਵ ਬਣ ਗਈ। ਪਸ਼ੂ, ਪੰਛੀ, ਹੋਰ ਜੀਵ ਜੰਤੂ ਤੇ ਸਭ ਦਾ ਸਰਦਾਰ ਮਨੁੱਖ ਮੁੱਛਾਂ ਨੂੰ ਤਾਅ ਲਾ ਕੇ ਖੜਾ ਹੋ ਗਿਆ। ਰੱਬ ਦੀ ਹਕੂਮਤ ਚੱਲਣ ਲੱਗੀ ਤੇ ਮਨੁੱਖ ਆਪਣੀ ਸਰਦਾਰੀ ਨੂੰ ਕਾਇਮ ਰੱਖਦਾ ਹੋਇਆ ਰੋਜ਼ ਤੇ ਰੋਜ਼ ਨਵੀਆਂ ਤੋਂ ਨਵੀਆਂ ਇਜਾਦਾਂ ਕਰਦਾ ਰਹਿੰਦਾ ਹੈ, ਧਰਤੀ ਨੂੰ, ਜ਼ਿੰਦਗੀ ਨੂੰ ਸਵਾਰਦਾ ਰਹਿੰਦਾ ਹੈ, ਸੋਹਣਾ ਬਣਾਉਂਦਾ ਰਹਿੰਦਾ ਹੈ। ਫਿਰ ਇਸ ਦੁੱਖ ਤੇ ਸੁੱਖ ਕਿਉਂ ਬਣਦੇ ਹਨ? ਕਦੇ ਅਸੀਂ ਦੁਖੀ ਹੁੰਦੇ ਹਾਂ, ਕਦੇ ਸੁਖੀ ਹੁੰਦੇ ਹਾਂ, ਕਦੇ ਬਿਮਾਰ ਹੁੰਦੇ ਹਾਂ। ਬੜੀਆਂ ਭਿਆਨਕ ਬਿਮਾਰੀਆਂ ਨਾਲ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਫਿਰ ਅਸੀਂ ਮਰ ਜਾਂਦੇ ਹਾਂ, ਸਾਡੇ ਸਾਹ ਖਤਮ ਹੋ ਜਾਂਦੇ ਹਨ, ਸਾਡਾ ਸਰੀਰ ਕਮਜ਼ੋਰ ਪੈਂਦਾ ਜਾਂਦਾ ਹੈ ਦਿਨ ਬ ਦਿਨ, ਇੱਕ ਦਿਨ ਅੰਤ ਹੋ ਜਾਂਦਾ ਹੈ। ਤੇ ਦੂਜੇ ਪਾਸੇ ਰੋਜ਼ ਨਵੇਂ ਬੱਚੇ ਪੈਦਾ ਹੁੰਦੇ ਹਨ, ਜ਼ਿੰਦਗੀ ਅੱਗੇ ਦੀ ਅੱਗੇ ਤੁਰ ਰਹੀ ਹੈ। ਤੇ ਸਭ ਕੋਲ ਸਾਧਨ ਹਨ, ਸਭ ਆਪਣੀ ਲਈ ਹੋਈ ਸਵਾਸਾਂ ਦੀ ਪੂੰਜੀ ਨੂੰ ਜੀ ਕੇ ਸਾਰੇ ਹੀ ਜਾਂਦੇ ਹਨ। ਬੜੀ ਕਮਾਲ ਦੀ ਜ਼ਿੰਦਗੀ ਹੈ। ਇਸ ਦਾ ਰਾਜ਼ ਵੀ ਇਹ ਹੈ ਕਿ ਉਹ ਈਸ਼ਵਰ ਨੇ ਇੱਕ ਥਿਊਰੀ ਬਣਾਈ, ਜੀਵਨ ਜਾਂਚ ਬਣਾਈ, ਉਹਦਾ ਆਧਾਰ ਬਣਾਇਆ ਕਰਮ। ਜੋ ਕਰੋਗੇ ਸੋ ਉਸ ਦਾ ਫਲ ਭੁਗਤੋਗੇ।
ਅੱਛਾ ਕਰੋਗੇ ਅੱਛਾ, ਬੁਰਾ ਕਰੋਗੇ ਬੁਰਾ। ਅੱਛਾਈ ਤੇ ਬੁਰਾਈ ਦਾ ਚੱਕਰ ਚਲਾਇਆ ਹੋਇਆ ਹੈ। ਪੁੰਨ ਕਰੋਗੇ ਤਾਂ ਸੁੱਖ, ਪਾਪ ਕਰੋਗੇ ਤਾਂ ਦੁੱਖ। ਇਸ ਤਰ੍ਹਾਂ ਦਾ ਸਰਕਲ ਬਣਾ ਦਿੱਤਾ ਰੱਬ ਜੀ ਨੇ। ਦੁਨੀਆ ਜੀ ਜਾਂਦੀ ਹੈ, ਚਲੀ ਜਾਂਦਾ ਹੈ, ਚਲੀ ਜਾਂਦਾ ਹੈ, ਤੇ ਇੱਕ ਦਿਨ ਖਤਮ ਹੀ ਹੋ ਜਾਵੇਗਾ, ਕੰਪਲੀਟਲੀ ਖਤਮ ਹੋ ਜਾਵੇਗਾ। ਫਿਰ ਨਵੇਂ ਸਿਰੇ ਫਿਰ ਰੱਬ ਜੀ ਫਿਰ ਵਧੀਆ ਹੋਰ ਤਰੀਕੇ ਦੀ ਜ਼ਿੰਦਗੀ ਬਣਾਉਣਗੇ। ਇੱਕ ਸਵਾਲ ਫਿਰ ਖੜਾ ਕੇ ਇੱਕ ਮਨੁੱਖ ਕਰ ਦਿੰਦਾ ਹੈ ਕਿ ਰੱਬ ਤੋਂ ਪਹਿਲਾਂ ਕੀ ਸੀ? ਕੁਝ ਤਾਂ ਹੋਵੇਗਾ। ਜੇ ਉਸ ਤੋਂ ਪਹਿਲਾਂ ਅਸੀਂ ਇੱਕ ਚੀਜ਼ ਦਾ ਕੋਈ ਰੱਖ ਲੈਂਦੇ ਹਾਂ ਨਾਮ ਇਹ ਸੀ, ਤਾਂ ਫਿਰ ਸਵਾਲ ਹੋ ਜਾਏਗਾ ਕਿ ਉਸ ਤੋਂ ਪਹਿਲਾਂ ਹੋਰ ਕੀ ਸੀ ਤੇ ਉਸ ਤੋਂ ਪਹਿਲਾਂ ਹੋਰ ਕੀ ਸੀ। ਇਹਦਾ ਕੋਈ ਜਵਾਬ ਅੰਤ ਨਹੀਂ ਹੈਗਾ। ਉਸ ਤੋਂ ਪਹਿਲਾਂ ਵੀ ਉਹ ਆਪ ਹੀ ਸੀ ਤੇ ਅੱਜ ਵੀ ਉਹ ਆਪ ਹੈ ਤੇ ਉਹ ਹੀ ਅਖੀਰ ਤੱਕ ਰਹੇਗਾ। ਸੱਚ, ਸੱਚ ਈਸ਼ਵਰ, ਸੱਚ ਈਸ਼ਵਰ ਹੀ ਰਹੇਗਾ। ਸੱਚ ਈਸ਼ਵਰ ਇਤਨਾ ਪਾਵਰਫੁਲ ਹੈ, ਇਤਨੀ ਉਸਕੋ ਸ਼ਕਤੀ ਹੈ ਕਿ ਸਾਰਿਆਂ ਦੇ ਉੱਤੇ ਹੀ ਰਾਜ ਕਰ ਰਿਹਾ ਹੈ। ਚੰਗੇ ਮਾੜੇ ਦਾ ਹਿਸਾਬ ਵੀ ਰੱਖਦਾ ਹੈ, ਸਜ਼ਾ ਵੀ ਦਿੰਦਾ ਹੈ, ਫਿਰ ਸਾਹਮਣੇ ਵੀ ਨਹੀਂ ਆਉਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਗੁਪਤ ਤਰੀਕੇ ਨਾਲ ਉਹ ਇਤਨਾ ਵੱਡਾ ਨਿਜ਼ਾਮ ਆਪਣਾ ਚਲਾਈ ਜਾ ਰਿਹਾ ਹੈ। ਕਮਾਲ ਦਾ ਹੈ ਨਾ, ਕਮਾਲ ਦਾ ਹੈ। ਹਾਂ ਜੀ ਹਾਂ, ਸੱਚਮੁੱਚ ਹੀ ਉਹ ਕਮਾਲ ਦਾ ਹੈ, ਸੱਚਮੁੱਚ ਉਹ ਕਮਾਲ ਦਾ ਹੈ। ਸੱਚ, ਸੱਚ ਤੇ ਸਿਰਫ ਸੱਚ ਹੀ ਕਮਾਲ ਦਾ ਹੈ। ਉਹ ਕਮਾਲ ਹੀ ਹੈ। ਜਿਵੇਂ ਜਿਵੇਂ ਉਸਦੇ ਕਮ ਸੋਚਾਂਗੇ ਉਹਦੇ ਬਾਰੇ, ਉਸ ਦੇ ਕਮਾਲ ਬਾਰੇ, ਤਾਂ ਅਸੀਂ ਸਾਡਾ ਮਨ ਖੇੜੇ ਵਿੱਚ ਆਉਂਦਾ ਹੈ, ਇਸਮਾਦੀ ਹੁੰਦਾ ਹੈ, ਸਮਝ ਸਮਝ ਕੇ ਸਵਾਦ ਆਉਂਦਾ ਹੈ। ਅੱਜ ਵਾਰੇ ਵਾਰੇ ਜਾਣ ਲੱਗ ਪੈਂਦੇ ਹਾਂ। ਮਨੁੱਖੀ ਰਚਨਾ ਕਿਤਨੀ ਕਮਾਲ ਦੀ ਰਚਨਾ ਹੈ, ਹਰ ਅੰਗ ਕਮਾਲ ਦਾ ਹੈ, ਹਰ ਸੋਚ ਕਮਾਲ ਦੀ ਹੈ, ਹਰ ਪਲ ਕਮਾਲ ਦਾ ਚੱਲਦਾ ਪਿਆ ਹੈ ਇਸ ਸ੍ਰਿਸ਼ਟੀ ਦੇ ਉੱਤੇ ਹਰ ਕਿਸੇ ਦੇ ਵਾਸਤੇ।
ਜਿਵੇਂ ਜਿਵੇਂ ਅਸੀਂ ਇਸ ਨੂੰ ਸੋਚਦੇ ਹਾਂ, ਜ਼ਿੰਦਗੀ ਨੂੰ ਉਂਝੇ ਹੁੰਦੇ ਹੀ ਸਾਨੂੰ ਹੋਰ ਤੇ ਹੋਰ ਤੇ ਹੋਰ ਸਵਾਦ ਆਉਂਦਾ ਹੈ, ਅੱਛਾ ਲੱਗਦਾ ਹੈ। ਜਦੋਂ ਅਸੀਂ ਕਿਸੇ ਵੇਲੇ ਦੁੱਖਾਂ ਵਿੱਚ ਹੁੰਦੇ ਹਾਂ, ਜ਼ਿਆਦਾਤਰ ਘਬਰਾਹਟਾਂ ਵਿੱਚ ਰਹਿੰਦੇ ਹਾਂ, ਮਸਲੇ ਖੜ੍ਹੇ ਹੋ ਜਾਂਦੇ ਹਨ, ਫਿਰ ਕਹਿੰਦੇ ਹਾਂ ਕੀ ਹੈ ਜ਼ਿੰਦਗੀ, ਬਸ ਚਲੇ ਜਾਈਏ, ਛੱਡ ਦੇਈਏ। ਪਰ ਇੰਝ ਵੀ ਨਹੀਂ ਕਰ ਸਕਦੇ, ਹੁੰਦਾ ਹੀ ਨਹੀਂ ਹੈਗਾ, ਕਿਉਂਕਿ ਸਭ ਪਾਸੇ ਉਹੀ ਹੈ ਤੇ ਉਸਦੀ ਹੀ ਹਕੂਮਤ ਚੱਲਦੀ ਹੈ ਤੇ ਅਸੀਂ ਤਾਂ ਕਠਪੁਤਲੀਆਂ ਦੀ ਤਰ੍ਹਾਂ ਨੱਚਦੇ ਨਚਾਉਂਦੇ ਰਹਿੰਦੇ ਹਾਂ ਤੇ ਜੀਂਦੇ ਰਹਿੰਦੇ ਹਾਂ। ਉਹ ਕਮਾਲ ਦਾ ਹੈ, ਉਹ ਕਮਾਲ ਦਾ ਹੈ। ਅਸੀਂ ਕਮਾਲ ਦੇ ਵਿੱਚ ਆਨੰਦ ਲੈਣਾ ਚਾਹੁੰਦੇ ਹਾਂ। ਈਸ਼ਵਰ ਬੇਅੰਤ ਹੈ, ਇਸ ਦਾ ਅੰਤ ਕੋਈ ਪਾ ਹੀ ਨਹੀਂ ਸਕਦਾ। ਮਨੁੱਖ ਦੀ ਕੋਈ ਏਡੀ ਹਸਤੀ ਹੈ ਹੀ ਨਹੀਂ ਕਿ ਉਹ ਉਸ ਨੂੰ ਪੂਰੀ ਤਰ੍ਹਾਂ ਸਮਝ ਸਕੇ ਤੇ ਆਨੰਦ ਮਾਣ ਸਕੇ। ਸਭ ਕਠਪੁਤਲੀਆਂ ਹਾਂ। ਸਮੇਂ ਦੇ ਅਨੁਸਾਰ, ਹਾਲਾਤ ਦੇ ਅਨੁਸਾਰ, ਆਪਣੇ ਕਰਮਾਂ ਦੇ ਅਨੁਸਾਰ ਜੀ ਜਾਂਦੇ ਹਾਂ, ਮਰੀ ਜਾਂਦੇ ਹਾਂ, ਫਿਰ ਪੈਦਾ ਹੋ ਜਾਂਦੇ ਹਾਂ, ਆ ਰਹੇ ਹਾਂ, ਜਾ ਰਹੇ ਹਾਂ, ਇਹਦੀ ਖੇਡ ਹੀ ਲੱਗੀ ਹੋਈ ਹੈ। ਸਿਮਰਨ ਕਰੀਏ ਤੇ ਸੁਖੀ ਰਹੀਏ। ਹਾਂ, ਇਸ ਤਰ੍ਹਾਂ ਕਰਦੇ ਹਾਂ, ਕੁਝ ਧਰਵਾਸ ਮਿਲ ਜਾਂਦਾ ਹੈ, ਠੀਕ ਲੱਗਣ ਲੱਗਦਾ ਹੈ, ਕੁਛ ਅੱਛਾ ਲੱਗਣ ਲੱਗਦਾ ਹੈ, ਆਨੰਦ ਆ ਜਾਂਦਾ ਹੈ। ਬਸ ਵੀਰੋ ਤੇ ਭੈਣੋ, ਇਹੀ ਜੀ ਰੱਬ ਹੈ, ਇਹੀ ਆਨੰਦ ਹੀ ਉਹ ਰੱਬ ਹੈ, ਇਹੀ ਉਹ ਸਭ ਕੁਛ ਹੈ, ਇਹੀ ਹੀ ਸਰਬ ਸ਼ਕਤੀਮਾਨ ਹੈ, ਇਹ ਸਰਵ ਵਿਆਪਕ ਵੀ ਹੈ। ਸੋ ਉਸ ਪ੍ਰਭੂ ਦੇ ਗੁਣਾਂ ਨੂੰ ਯਾਦ ਕਰੀਏ, ਵਿਚਾਰੀਏ ਤੇ ਵਿਚਾਰਦੇ ਹੀ ਰਹੀਏ ਤਾਂ ਇੱਕ ਆਨੰਦ ਸਵਾਦ ਅਵਸਥਾ ਵਿੱਚ ਜਿੰਦੇ ਰਵਾਂਗੇ। ਜਿੰਨੇ ਚਿਰ ਜ਼ਿੰਦਗੀ ਹੈ ਬਿਤਾ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।